ਮਿੱਤਰੋ, ਸਵਾਗਤ ਹੈ ਆਪਣੇ ਤੀਜੇ ਵਲੌਗ ਦੇ ਵਿੱਚ। ਤੇ ਮੁੰਡੇ ਕਹਿੰਦੇ ਹੋ ਗਏ ਆ ਤਿਆਰ ਬਰ ਤਿਆਰ, ਕਹਿੰਦੇ ਜਾਣ ਨੂੰ ਜੀ।
ਹਾਂਜੀ
ਕਰੋ ਵੀ ਵਿਊ ਚੈੱਕ।
ਚੱਕਰ ਆਉਣ ਲੱਗਾ, ਕਹਿੰਦਾ ਦੇਖਦੇ।
ਤੈਨੂੰ ਤਾਂ ਨਹੀਂ ਆਉਂਦੇ ਬਾਬਾ, ਤੈਨੂੰ ਤਾਂ ਆ ਖਾਈ ਲੱਗਦੀ ਹਣੀ ਜੱਡਾ ਤੂੰ ਹੈਗਾ।
ਕਿੱਡੇ ਕੇ ਚੱਕਰ ਆ ਜਾਣਗੇ ਇਹਨੂੰ।
ਚੱਕਰਾਂ 'ਚ ਆਪ ਚੱਕਰਾਂ 'ਚ ਪਿਆ। ਬਾਕੀ ਮੁੰਡੇ ਹੋ ਰਹੇ ਆ ਕਹਿੰਦੇ ਤਿਆਰ।
ਚਲੀਏ ਬਈ, ਚਲੋ ਯਾਰ।
ਕਾਕ ਜੀ, ਕੀ ਮਾਹੌਲ ਚੱਲਿਆ?
ਵਧੀਆ।
ਵਧੀਆ। ਹਾਂਜੀ ਫੋਰ ਜੀ ਭਾਜੀ, ਕਿੱਦਾਂ, ਠੀਕ ਠਾਕ ਆ?
ਯਾਰੇ।
ਫਰੈਸ਼ ਹੋ ਗਏ ਜੀ?
ਹਾਂਜੀ।
ਤਿਆਰੀ ਆ ਹੁਣ ਤੁਰਨ ਦੀ? ਹੋਰ ਜੀ, ਸਤਿ ਸ੍ਰੀ ਅਕਾਲ ਭਾਈ। ਸਤਿ ਸ੍ਰੀ ਅਕਾਲ ਜੀ। ਹੋਰ ਜੀ, ਕਿੱਦਾਂ ਜੀ?
ਕਾਇਮ ਜੀ, ਕਾਇਮ ਪੂਰੇ।
ਕਿਵੇਂ ਆ ਜੀ?
ਪੂਰੇ ਪੂਰੇ ਜੀ।
ਪੂਰੇ ਗੋਡੇ ਗੋਡੇ ਐਨ ਓਕੇ ਆ?
ਐਨ ਕਾਇਮ, ਬਾਕੀ ਉੱਪਰ ਮਿਲਦੇ ਆ ਜੀ ਤੁਹਾਨੂੰ ਕਿੱਦਾਂ ਕੀ
ਓਕੇ ਓਕੇ ਜੀ, ਉੱਪਰ ਮਿਲਦੇ ਆ ਜੀ। ਹੋਰ ਜੀ ਭਾਈ, ਓਕੇ ਆ, ਰੈਡੀ ਆ ਸਾਰਾ ਕੁਝ? ਹਾਂਜੀ।
ਕੀ ਹਾਂਜੀ, ਕੀ ਹਾਂਜੀ, ਕੀ ਹਾਂਜੀ, ਕੀ ਹਾਂਜੀ? ਸੱਦਿਆ ਤੈਨੂੰ ਹੀ, ਚੱਲ ਪਰਸਨਲ ਗੱਲ ਕਰ ਰਹੇ ਆ।
ਹਾਂਜੀ, ਛਕਿਆ ਪ੍ਰਸ਼ਾਦਾ ਜੀ?
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਜ਼ਿਆਦਾ ਨਹੀਂ ਛਕਣਾ ਸੀਗਾ ਵੀਰੇ, ਫਿਰ ਤੁਰਨ 'ਚ ਪ੍ਰੋਬਲਮ ਆਉਂਦੀ ਹੈ। ਬਹੁਤ ਸਵਾਦ ਸੀ।
ਤੁਹਾਨੂੰ ਚ ਪ੍ਰੋਬਲਮ ਹੁੰਦੀ ਆ।
ਚਾਈ ਬਹੁਤ, ਚਾਈ ਬਹੁਤ ਹੈ ਇਹਨੂੰ ਬਲੌਗ।
ਹਾਂਜੀ ਮੁੰਡਿਓ, ਪੱਗ ਸਾਹਿਬ।
ਕੋਈ ਮਿੱਤਰੋ, ਲੱਗੇ ਆ
ਜੂ ਬਣਾ ਚੱਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਚਲੋ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਉਹ ਗੱਡੀਆਂ ਇੱਥੇ ਆਉਂਦੀਆਂ।
ਲੋ ਵੀ ਮਿੱਤਰੋ ਜੀ,
ਗੱਡੀਆਂ ਬਹੁਤ ਦੇਖੋ, ਉੱਥੋਂ ਲੈ ਕੇ ਇੱਥੇ ਤੱਕ ਆਹ ਗੱਡੀ ਗੱਡੀ ਆ, ਮੋਟਰਸਾਈਕਲ ਵੱਖਰਾ।
ਔਰ ਗੱਡੀ ਦੇਖੋ ਕਿੰਨੀ ਹੈ,
ਕਿੰਨੀ ਜਨਤਾ ਆਈ ਹੋਊ?
ਬਹੁਤ ਸੰਗਤ ਹੈ, ਦੋ ਹਜ਼ਾਰ ਗੱਡੀ ਹੋਣੀ।
ਜ਼ਿਆਦਾ ਹੀ ਆ, ਉਹ ਪਰਾਂ ਨੂੰ ਵੀ ਆ।
ਓਏ
ਰਾਹੁਲ। ਲਓ ਵੀ ਮਿੱਤਰੋ, ਚੱਲੇ ਹੁਣ ਉੱਪਰ ਨੂੰ।
ਦੱਸੀ ਚੱਲ ਉਹਨੂੰ, ਦੱਸ ਦੇ ਫੇ।
ਆਹ ਬੰਦਾ ਬੋਲਣੋਂ ਨਹੀਂ ਹਟਦਾ।
ਚਾਰ ਕਿਲੋਮੀਟਰ। ਪਤਾ ਨਹੀਂ ਕਾ ਕਾ ਕਾ
ਕਿਹੜਾ
ਟਾਟਾ ਟਾਟਾ।
ਟਾੜਾ ਟਾੜਾ
ਅੱਛਾ, ਗੱਡੀਆਂ ਇੱਥੋਂ ਮੁੜ ਜਾਣੀਆਂ, ਥੱਲੇ ਤੱਕ ਨਹੀਂ ਆਉਣੀਆਂ।
ਕਰੋ ਚੈੱਕ।
ਦਾ ਮਾਡਲ ਵੀ ਦੱਸ ਦੇ ਕਿਹੜਾ ਦੇ।
ਚੱਲ ਆ ਜਾ।
ਬਿੰਨੀ ਦੇਖੋ ਗੱਡੀ ਆਉਂਦੀ
ਤੂੰ ਬੋਲ ਲੈਂਦਾ ਭਰਾਵਾ ਦਾ ਪਰਸ ਗਵਾ ਦਿਆ ਸੀ।
ਆ ਫੜ ਲਓ ਆਪਣਾ ਕਾਰਡ ਯਾਰ।
ਉਹ ਭਰਾਵਾ ਇੱਕ ਦੋ ਵਾਰੀ ਵਧਾ ਕੇ ਦੱਸਣਾ ਨਹੀਂ।
ਅੱਗ ਪਾੜੀ ਕਰ ਲਓ।
ਜੀ।
ਹੌਲੀ ਹੌਲੀ ਚੜਦਾ ਜਾ, ਵਾਹਿਗੁਰੂ ਵਾਹਿਗੁਰੂ ਕਰਦਾ ਜਾ।
ਨਾਮ ਤਾਂ ਹੀ ਲੱਗ
ਗੋਲੂ ਦਾ ਡੈਡੀ ਤਾਂ ਮੁੜ ਗਿਆ ਉੱਥੋਂ।
ਗੋਲੂ ਦੇ ਡੰਡ ਅੱਗੇ ਜਾਂਦੀ ਰਹੀ ਆ।
ਲਓ ਵੀ ਮਿੱਤਰੋ, ਮੈਂ ਤੇ ਨਮਨ ਇਕੱਠੇ ਆ। ਓਹ ਵਾਹਿਗੁਰੂ। ਬਾਕੀ ਉਹ ਅਰਸ਼ ਬੈਠਾ ਆ, ਉਹ ਬੈਠਾ ਅਰਸ਼। ਬਾਕੀ ਵਿਊ ਚੈੱਕ ਕਰ ਲਓ ਤੁਸੀਂ। ਓ ਵਾਹਿਗੁਰੂ, ਕਿੱਦਾਂ
ਦਿਲ ਐ ਹੁੰਦਾ ਆ ਫੜ ਵੀ
ਮਿੱਤਰੋ, ਮੈਂ ਨਮਨ ਤੇ ਗੁਰਬਾਜ ਆ ਇਕੱਠੇ, ਤੇ ਫੌਜੀ ਭਾਈ ਹੁਣੀ ਅੱਗੇ ਭੱਜੀ ਜਾਂਦੇ ਆ।
ਹਾਂ,
ਗੁਰਬਾਜ ਜੀ, ਉਹ ਗੱਲੀ ਬਾਤੀ ਵਾਲੇ ਸਾਰੇ ਬਹੁਤ
ਬਾਕੀ ਜਿਹੜੀ ਗੱਲੀ ਬਾਤੀ ਵਾਲੇ ਉਹ ਸਾਰੇ ਪਿੱਛੇ ਹੀ ਆ,
ਉਹ ਰਾਜੇ ਭਾਈ ਬਣਾਉਂਦੇ ਫੜ ਕੇ।
ਪਿੱਛੇ ਆ, ਬਹੁਤ ਪਿੱਛੇ ਆ ਉਹ।
ਬਹੁਤ ਪਿੱਛੇ ਆ।
ਸਭ ਤੋਂ ਅੱਗੇ ਫੌਜੀ ਭਾਈ, ਉਤੋਂ ਭਾਈ, ਉਤੋਂ ਪਿੱਛੇ ਅਸੀਂ ਆ। ਬਾਕੀ ਤੁਹਾਨੂੰ ਕਰਦੇ ਆ ਕਲਿੱਪਾਂ ਕਲੁੱਪਾਂ ਐਡ।
ਅਸੀਂ ਫੋਰ ਜੀ ਭਾਈ ਨੂੰ ਕੱਢਣਾ ਹੁਣ।
ਉਹ ਵੀ ਮਿੱਤਰੋ ਫੋਰ ਜੀ ਰਲ ਗਿਆ ਸਾਡੇ ਨਾਲ।
ਅਸੀਂ ਕੱਟਦਾ ਇਹਨੂੰ।
ਓ ਕੱਢਤਾ, ਉਹ ਕੱਢਤਾ, ਤੇ ਅੱਗੇ ਪਹੁੰਚ ਗਿਆ ਤੇ ਨਾਲੋਂ ਖੱਚਰ ਭੱਜ ਗਿਆ। ਪਰ
ਉਹ ਦੇਖੀਏ ਉਹ ਗੁਰੂਆ, ਓਏ ਉਹਦੇ ਵਾਲੀ ਭਾਸ਼ਾ ਆ ਗਈ ਓਏ।
ਉਹ ਗੁਰੂਆ।
ਜੀ ਭਾਈ
ਹਾਂਜੀ, ਕਿਆ ਹਾਲ ਆ ਵੀਰ ਜੀ?
ਆ ਗਏ ਭਾਈ ਉੱਪਰੋਂ ਦੀ?
ਹਾਂਜੀ, ਵਧੀਆ, ਬਹੁਤ ਵਧੀਆ ਦਰਸ਼ਨ, ਵਧੀਆ।
ਕਿੱਦਾਂ ਸਫ਼ਰ, ਕਿੱਦਾਂ? ਮੱਥਾ ਵਧੀਆ ਟੇਕ ਹੋ ਗਿਆ? ਚਲ ਵਧੀਆ ਠੀਕ ਆ,
ਠੰਡ ਕਿੰਨੀ ਹੈ ਭਾਜੀ? ਨਹੀਂ, ਮੌਸਮ ਠੀਕ ਆ ਵੀਰ। ਉਹ ਮੇਰਾ ਭਾਈ ਆ ਵੀਰ ਜੀ, ਉਹਦਾ ਨਾਮ ਹਣੀ ਦਵਿੰਦਰ।
ਠੰਡ ਹੈ ਨਹੀਂ, ਜਮਾ ਵੀ ਨਹੀਂ ਠੰਡ ਹੈਗੀ ਯਾਰ।
ਉਹ ਪਿੱਛੇ ਨੂੰ ਘੁੰਮ, ਪਿੱਛੇ ਨੂੰ ਘੁੰਮ, ਉਹ ਪਿੱਛੇ ਨੂੰ ਘੁੰਮ।
ਠੀਕ ਆ ਭਾਈ। ਆ ਚੰਡੀਗੜ੍ਹ
ਚੰਡੀਗੜ੍ਹ ਦਿਖਾਣਾ ਵੀਰ। ਆਹ, Chandigarh. P U student, bhangra international artist.
ਆ। ਚਲੋ ਓਕੇ ਭਾਜੀ। ਭਾਈ ਆਪਣਾ ਫਗਵਾੜਾ
ਫਗਵਾੜੇ ਵਾਲੇ ਚੈਨਲ ਦਾ ਨਾਮ
ਸੰਤਾਲੀ ਵਾਲੇ ਜ਼ੀਰੋ ਇੱਕ ਵਾਲੇ ਜ਼ੀਰੋ ਇੱਕ। ਹਾਂਜੀ, ਮੋਟਰਸਾਈਕਲ ਦੀ ਫੋਟੋ ਲੱਗੀ ਹੋਣੀ ਮੋਰੇ।
ਹਾਂ
ਭਾਈ ਹੁਣੀ ਸਾਨੂੰ ਮਿਲੇ ਸੀ, ਦੇਖ ਹੀ ਲਏ ਹੋਣਗੇ ਕਲਿੱਪ ਦੇ ਵਿੱਚ।
ਹਾਂਜੀ ਭਾਜੀ। ਆਹ ਆਪਣੇ ਨਾਲ ਆ ਵੀ ਜਾਂਦਾ
ਉਹ ਬੱਲੇ ਤੇਰੇ ਐ ਇੱਧਰ ਆ ਜੋਬਨ।
ਅੰਬੋ ਅੰਬੋ
ਅੰਬੋ ਅੰਬੋ ਭਾਈ ਸਾਡੇ ਨਾਲ ਆ, ਸਾਨੂੰ ਕੋਈ ਕਮੀ ਨਹੀਂ ਹੈਗੀ ਅੰਬੋ ਭਾਜੀ ਦੀ।
ਨਹੀਂ ਓਏ, ਅੰਬੋ ਵਾਲੀ ਤੋਰਨੀ ਆ ਪਰ ਇਹਦੀ।
ਜੀ
ਜਿਹੜਾ ਨੇਚਰ ਆ ਨਾ, ਧੱਕ ਕੇ ਲੈ ਕੇ ਜਾਂਦਾ ਉੱਤੇ ਨੂੰ, ਬੰਦੇ ਦਾ ਜੀਅ ਨਹੀਂ ਕਰਦਾ ਤੁਰਨ ਨੂੰ, ਪਰ ਨੇਚਰ ਖੜਦਾ ਸਾਲਾ ਉੱਤੇ।
ਹਾਂ
ਇੱਕ ਬਾਬੇ ਦੀ ਸ਼ਰਧਾ ਖੜਦੀ ਆ।
ਹਾਂ
ਪੂਰਾ ਮਾਹੌਲ ਆ।
ਹਾਂ,
ਹਾਂ
ਹਾਂ ਗੁਰੂਆ ਚੌਥੇ ਦੀ ਪਵਾਈਓ ਵਾ।
ਗਰਾਰੀ ਚੌਥੇ ਦੀ ਪਵਾਈਓ ਵਾ।
ਇਹਦਾ ਜਾਨ ਉਹ ਗੱਡਾ ਉੱਚਾ ਓਏ ਹੋਏ, ਨਾਈਕੀ ਦੇ ਓਰੀਜਨਲ ਨਾਈਕੀ ਟਾਇਰ ਪਵਾਏ ਹੋਆ।
ਨਾਈਕੀ ਦੇ ਟਾਇਰ ਪਵਾਏ ਖੱਚਾ ਦਾ ਘੋੜਾ ਇਹਦਾ ਘੋੜਾ ਬਣਾ
ਉਦਣ ਦੇਖਿਆ ਕਿੱਡਾ ਉੱਚਾ ਸੀ ਉਹ?
ਮਿੱਤਰੋ, ਕਰਦੇ ਆ ਕਲਿੱਪਾਂ ਕਲੁੱਪਾਂ ਐਡ ਤੁਹਾਨੂੰ।
ਨਹੀਂ, ਉਦਣ ਕਿੱਡਾ ਉੱਚਾ ਸੀ।
ਫੁੱਲ ਨਜ਼ਾਰਾ ਆ ਰਿਹਾ।
ਤੂੰ ਲਾ ਗਿਆ ਮਾੜਾ ਜਿਹਾ ਸ਼ੂਟ ਕਰ ਲਾ।
ਲਓ ਵੀ ਮਿੱਤਰੋ, ਬਸ ਥੋੜੇ ਟਾਈਮ ਦੀ ਬਾਟ ਰਹਿ ਗਈ ਹੈ ਤੇ ਨੌ ਵੱਜ ਗਏ ਆ।
ਬਸ ਅੱਧਾ ਘੰਟਾ, ਅੱਧਾ ਘੰਟਾ ਬਹੁਤ ਨਜ਼ਾਰਾ ਭੈਣ ਸਾ।
ਘੰਟਾ ਮੰਨ ਲਓ, ਚਲੋ ਦਸ ਵਜੇ ਤੱਕ ਉੱਥੇ, ਤਿੰਨਾਂ ਘੰਟੇ ਚ ਆਪਾਂ
ਉਹਨਾਂ ਨੇ ਮੇਰੇ ਹਿਸਾਬ ਨਾਲ ਦੋ ਘੰਟੇ ਤਾਈਂ ਨਹੀਂ ਪਹੁੰਚਣਾ।
ਉਹ ਬੰਦੇ ਬਹੁਤ
ਪਤਾ ਨਹੀਂ ਹੁਣ ਕਹਿੰਦੇ।
ਜਿਸ ਹਿਸਾਬ ਨਾਲ ਉਹ ਤੁਰੇ ਹੋਆ।
ਖਰੇ ਖਰੇ ਉਹਨਾਂ ਨਾਲ, ਬੰਦੇ ਬਹੁਤ ਖਰੇ ਖਰੇ ਉਹਨਾਂ ਨਾਲ।
ਚਲੋ ਚਲੀਏ।
ਜਾਨੂ ਅਸੀਂ ਨੀਂਦ ਲਾ ਲੈਣੀ।
ਕੱਲ ਪਤਾ ਕੀ ਕਹਿੰਦਾ ਸੀ ਗਿਆਨੀ, ਪਤਾ ਕੀ ਕਹਿੰਦਾ ਸੀ?
ਹੂੰ
ਕਹਿੰਦਾ ਘੱਗ ਨੇ ਤੇ ਤੁਹਾਡੀ ਤੇ ਇਹਨਾਂ ਦੀ ਗੱਲ ਕਰਦੇ, ਕਹਿੰਦਾ ਇਹਨੇ ਥੱਲੇ ਰਹਿ ਜਾਣਾ। ਮੈਂ ਕਿਹਾ ਦੇਖਾਂਗੇ ਉਹਦਾ, ਮੈਂ ਕਿਹਾ ਟਾਈਮ ਦੱਸੂਗਾ।
ਅਕਾਲ।
ਆ ਰੇ ਇੱਥੇ ਆ ਰੇ।
Oh my God, what a view, man!
ਓ ਵਾਓ, ਆਈ
ਓਏ ਹੋਏ ਹੋਏ, ਕਿਆ ਹੀ ਆਨੰਦ ਆ ਮਿੱਤਰੋ।
ਉਹ ਦੂਜਾ ਫੋਨ ਕੱਢ।
ਹਾਂਜੀ ਮਿੱਤਰੋ,
ਸੰਗਤ ਜੀ ਹੈ ਪਿੱਟਬੁਲ।
ਕਿਹੜਾ ਇਹ ਹੈ ਪਿਟਬੁਲ?
ਇਹ ਹੈ ਮਗਰੋਂ ਵਿੱਚ
ਇਹ ਵੀ ਹੈ ਬਿਟਬੁਲ, ਇਹ ਗੁਰੂ ਆ।
ਕਰੋ ਮਿੱਤਰੋ ਵਿਊ ਚੈੱਕ, ਸਿਰਾ ਕੰਮ ਹੋਇਆ ਪਿਆ ਮਿੱਤਰੋ।
ਬੜਾ ਸਾਈਡ ਯਾਰ, ਪਿੱਛੇ ਹੋ ਜਾ। ਕਹਿੰਦੇ ਮੇਰੇ ਵੀਰਿਓ, ਇੱਕ ਸਾਥੀ ਹੋਰ ਜੁੜ ਚੁੱਕਾ ਸਾਡੇ ਨਾਲ, ਪਿੰਦੀ ਭਰਾ, ਪਿੰਦੀ ਭਰਾ, ਪਿੰਦੀ ਭਰਾ। ਬਾਕੀ ਆਪਣੇ ਵੀਰ ਪਿਆਰੇ ਮਿੱਤਰ ਲੱਗੇ ਫੋਟੋ ਸ਼ੂਟ ਕਰਨ ਤੇ ਪਿੰਦੀ ਭਰਾ ਸਾਡੇ ਨਾਲ ਜੁੜ ਚੁੱਕਾ ਹੁਣ।
ਮਿੱਤਰੋ, ਉਹ ਚੱਲ ਗਏ ਅੱਗੇ। ਪਾਪਾ ਬੱਸ ਹੋ ਗਈ ਮੇਰੀ ਤਾਂ। ਮਿੱਤਰੋ, ਵਿਊ ਤਾਂ ਸਿਰਾ ਹੀ ਆ ਕੰਮ। ਤੇ ਬਾਕੀ ਚੱਲਦੇ ਆ ਅੱਗੇ, ਚਾਲੇ ਪਾਉਂਦੇ ਆ। ਟਾਈਮ ਸਾਢੇ ਨੌ ਹੋ ਗਏ ਆ, ਢਾਈ ਘੰਟੇ ਹੋ ਗਏ ਤੁਰਿਆਂ ਨੂੰ। ਤਾਂ ਦੇਖਦੇ ਕਿੰਨੇ ਵਜੇ ਪਹੁੰਚਦੇ ਆ।
ਆਪਾਂ ਕਿੰਨੇ ਵਜੇ ਤੁਰੇ?
ਸੱਤ ਕੁ ਵਜੇ ਹੋ ਗਏ। ਲੋ ਵੀ ਮਿੱਤਰੋ, ਟਰੈਕ ਚੈੱਕ ਕਰ ਸਕਦੇ ਆ ਤੁਸੀਂ। ਸਤਿ ਸ੍ਰੀ ਅਕਾਲ।
ਉਹ ਰੋਕ ਲੈ ਇਹਨੂੰ।
ਖੱਚਰ ਆ, ਘੋੜੇ ਥੋੜੀ ਆ। ਹੋ ਵਾਹਿਗੁਰੂ। ਕਰੋ ਵਿਊ ਚੈੱਕ ਮਿੱਤਰੋ।
ਪਿੰਦੀ ਨਾਲ ਆ ਵੀ ਯਾਰ।
ਅਕਾਲ।
ਆਇਓ ਆਪਾਂ ਚੱਲੀਏ ਹੌਲੀ ਹੌਲੀ। ਪਿੱਛੇ ਨੂੰ ਘੁਮਾ ਦੇ। ਦੀਦਾ ਦੀਦਾ ਪਾਣੀ ਚਿੱਟਾ ਹੈ। ਹਾਂਜੀ, ਉਹ ਬੱਦਲ ਆ ਗਈ। ਉਹ ਉਹ ਮੌਸਮ ਵਧੀਆ।
ਮਿੱਤਰੋ, ਤੇ ਥੋੜਾ ਜਿਹਾ ਰਹਿ ਗਿਆ। ਪਿੰਦੀ ਸਾਨੂੰ ਹੌਸਲਾ ਦੇਈ ਜਾਂਦਾ ਹੈ, ਕਹਿੰਦਾ ਬਸ ਤਿੰਨ ਚਾਰ ਮਿੰਟ ਲੱਗਣੇ, ਤਿੰਨ ਚਾਰ ਮਿੰਟ।
ਦੋ ਮਿੰਟ
ਬਾਕੀ ਰੱਬ ਦੀ ਕਿਰਪਾ ਨਾਲ ਇੱਥੇ ਤੱਕ ਆ ਗਏ ਆ।
ਨਹੀਂ ਪਾਣੀ।
ਦੇ ਦਿਓ ਭਾਈ ਪਾਣੀ ਤੁਸੀਂ ਵੀ। ਉਹ ਬਾਕੀ ਦੋ ਬੰਦੇ ਪਤਾ ਨਹੀਂ ਕਿੱਥੇ ਆ।
ਆ ਲੈ ਫੜ, ਉੱਪਰ ਚਲ ਗਏ ਉਹ। ਉਹਨਾਂ ਨੇ ਨਾ ਕੀ ਉਹਨੂੰ ਕਹਿੰਦੇ ਆ, ਜਗਰੂਪ ਵਾਲੀ ਗੈਸ ਲਵਾਈ ਉਹ ਆ, ਖਿੱਚਦੇ ਜਾਂਦੇ ਟਰੈਕਟਰਾਂ ਨੂੰ।
ਪਾਟ ਵੀ ਜਾਂਦੀ ਹੁੰਦੀ ਗੈਸ, ਤੈਨੂੰ ਪਤਾ।
ਪਾੜ ਵੀ ਜਾਂਦੀ ਪਾਟੀ ਦੋ ਵਾਰੀ ਅੱਗੇ ਰੀਫਿਲ ਕਰਾਈ ਵਾਲਿਆਂ ਨੇ। ਪਹੁੰਚ ਗਏ, ਸੱਤ ਦਿਨ ਉਰੀ ਰਹਾਂਗੇ, ਸੱਤ ਦਿਨ ਉਰੀ ਰਹਾਂਗੇ। ਮਿੱਤਰੋ ਵਿਊ ਚੈੱਕ ਕਰੋ ਪਿੰਡ 'ਚ।
ਰੁਕ ਜਾ, ਕਰੋ ਚੈੱਕ ਉਧਰ ਜਹਾਜ਼, ਹੈਲੀਕਾਪਟਰ। ਮੇਰਾ ਓਪੀਨੀਅਨ ਸਾਰਿਆਂ ਨੂੰ ਇਹ ਆ, ਇੱਕ ਵਾਰੀ ਜ਼ਰੂਰ ਆਓ। ਮਿੱਤਰੋ, ਅਰਸ਼ ਭਾਈ ਵੀ ਆ ਗਏ ਸਾਡੇ, ਜੋਬਨ ਭਾਈ ਵੀ ਸਾਡੇ ਕੋਲ ਆ ਗਏ। ਇਹ ਕਹਿੰਦੇ ਸੀ ਤਾਤੋਂ ਨਹੀਂ ਦੌਰ ਹੋਣਾ ਇਹ ਉਹ ਨਾ
ਇਹ ਨਹੀਂ ਕਿਹਾ ਸੀ ਕਿ ਤੁਰ ਨਹੀਂ ਆਉਣਾ। ਮੈਂ ਕਿਹਾ ਹਿਸਾਬ ਨਾਲ ਤੁਰਿਓ, ਸਾਹ ਵਾ ਫੁੱਲ ਦਾ।
ਤੁਹਾਡੇ ਨਾਲ ਘੰਟਾ ਪਹਿਲਾਂ ਪਹੁੰਚੇ ਹੋਆ।
ਮੈਂ ਕਿਹਾ ਪਹੁੰਚੋ ਮਹਾਰਾਜ, ਵਧੀਆ। ਹੈਲੋ,
ਉਹ ਬਾਬਾ ਜਿਹੜੇ ਚਾਰ ਚਾਰ ਵਜੇ ਵੀ ਤੁਰੇ ਸੀ ਨਾ, ਉਹ ਸਾਡੇ ਤੋਂ ਪਿੱਛੇ ਸੀ।
ਏਦਾਂ ਹੀ ਆ। ਤੁਹਾਨੂੰ ਮੈਂ ਸਵੇਰੇ ਇਹ ਗੱਲ ਕੀ ਕਹਿਣਾ ਸੀ?
ਉਹ ਮੈਂ ਡੰਡਾ ਆ ਲੈ।
ਸਵੇਰੇ ਮੈਂ ਤੁਹਾਨੂੰ ਇਹੀ ਗੱਲ ਕਹਿਣਾ ਸੀ, ਮੈਂ ਕਿਹਾ ਜਿਹੜੇ ਨਾ ਹੁਣ ਤੁਰਦੇ ਪਏ ਆ, ਮੈਂ ਕਿਹਾ ਵੀਰ ਮੇਰਾ ਡੰਡਾ ਉਹ ਆ ਜਿੰਨੇ ਫੈਮਿਲੀ ਵਾਲੇ ਤੇ ਨਿਆਣੇ ਵਾਲੇ, ਨਿਆਣਿਆਂ ਵਾਲੇ ਨਾ
ਮਿੱਤਰੋ, ਹੁਣ ਲੈਨੇ ਕਮਰਾ ਕੁਮਰਾ ਜਾ ਕੇ ਤੇ ਵਲੌਗ ਅਪਲੋਡ ਕਰਦੇ ਆ।
ਕਰਾ ਤੂੰ ਮੋਰੇ ਨਹੀਂ ਗਈ?
ਹੈ।
ਮੋਰੇ ਕਿੱਥੇ ਗਿਆ ਹੈ?
ਕਹਿੰਦਾ ਜੋਬਨ ਮੋਰੇ ਕਮਰਾ ਪਤਾ ਕਰਦਾ। ਜੋਬਨ ਭਾਈ ਹੋਣੀ।
ਜੋਬਨ ਨਾ ਜ਼ਿਆਦਾ ਤੁਰਿਆ, ਬਸ ਇੰਨਾ ਇੰਨਾ ਪੈਰ ਪੱਟਣ ਲਿਆ ਆ।
ਓ ਵਾਓ, ਵਾਟ ਅ ਦਿਮਾਗ।
ਓ ਵਾਓ, ਸਟ੍ਰੈਟਜੀ।
ਜਿਹੜੇ ਅੱਜ ਕੱਲ ਦੇ ਨੌਜਵਾਨ ਘੋੜਿਆਂ ਤੇ ਆ ਰਹੇ ਆ, ਵੀਰ ਮੇਰਾ ਨਾ ਆਓ, ਘਰੇ ਘਰੇ ਆਪਣੇ ਕ- ਕਹੀ ਚਲਾਓ, ਕਸਰਤ ਕਰੋ, ਦੌੜੋ, ਖੇਡੋ, ਕੁੱਲੋ, ਕੁੱਦੋ।
ਹਾਂਜੀ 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 ਹਾਂਜੀ। ਆ ਸਾਰਾ ਕੁਝ ਕਰਕੇ ਨਾ ਜੀ ਇੱਕ ਕਲਿੱਪ ਐਡ ਕਰਾਂਗੇ। ਇਹ ਕਲਿੱਪ ਤੋਂ ਬਾਅਦ ਉਹ ਮੈਂ ਉਹ ਉਹ ਮੈਂ ਤੁਹਾਨੂੰ ਦਿਖਾਉਂਗਾ ਕਿਹੜੀ ਕਲਿੱਪ ਆ।
ਹਾਂਜੀ, ਹਥੂ ਕੋ ਸਾਹਿਬ।
ਇੱਧਰ ਤਾਂ ਕਹਿੰਦੇ ਹਾਂਜੀ ਗਰਾਊਂਡ ਵਾਲਿਓ ਬੜੀਆਂ
ਚਾਰਾਂ ਚਾਰਾਂ ਚ।
ਸਾਢੇ ਸੱਤ ਫੋਟੋ ਕਿੰਨੇ, ਸੱਤ ਵਜੇ ਤੱਕ ਤੁਰੇ ਸੀ। ਅੱਠ ਤੋਂ ਕਹਿਣਾ, ਅੱਠ, ਨੌ, ਦਸ, ਗਿਆਰਾਂ। ਨਹੀਂ, ਚਾਰ ਹੀ ਆ। ਅਸੀਂ ਪਾਗਲ ਆ ਓਏ, ਚਾਰ ਹੀ ਬਣਦੇ ਫੇਰ ਵੀ।
ਲੋ ਵੀ ਮਿੱਤਰੋ, ਕਮਰਾ ਲੈ ਲਿਆ ਤੇ ਹੁਣ ਮੁੰਡੇ ਕਹਿੰਦੇ ਆ ਵਲੌਗ ਵੀ ਅਪਲੋਡ ਕਰਨ ਵਾਲੇ, ਨੈਟ ਨਹੀਂ ਚੱਲਦਾ ਪਿਆ।
ਹੋਰ ਚੱਲਦੇ ਯਾਰ, ਫੋਟੋ ਕਿਵੇਂ ਆਉਂਦੀ ਪਿੱਛੇ ਪਿੱਛੇ ਵੇਖ ਬਾਹਰ। ਹੈਂ, ਹੱਥ ਤੋਂ ਯਾਰ।
ਮਿੱਤਰੋ, ਮੈਂ ਤੇ ਫੋਰ ਜੀ ਆਏ ਆ ਰੇਂਜ ਲੱਭਣ, ਵਲੌਗ ਅਪਲੋਡ ਨਹੀਂ ਹੁੰਦਾ ਪਿਆ ਤੇ ਟਾਵਰ ਵੀ ਲੱਗਾ, ਉਹ ਲੱਗਾ ਟਾਵਰ, ਆਹ ਦੇਖ,
ਉਹ ਟਾਵਰ ਵੀ ਦਿਖਾ ਦੇ ਕਿੱਥੇ ਲੱਗਾ, ਉਹ ਟਾਵਰ ਲੱਗਾ ਸਾਹਮਣੇ। ਤਾਂ ਵੀ ਨੀ ਰੇਂਜ ਆਉਂਦੀ।
ਤਾਂ ਵੀ ਨਹੀਂ ਰੇਂਜ ਆਉਂਦੀ ਤੇ ਵਲੌਗ ਅਪਲੋਡ ਕਰਦੇ ਵਿੱਚ ਆ ਗਏ ਹੁਣ ਸੌਣਾ। ਮਿੱਤਰੋ, ਅਸੀਂ ਆਏ ਕੋਠੇ ਤੇ, ਚੈੱਕ ਕਰੋ ਵਿਊ ਮਿੱਤਰੋ, ਅਕਾਲ ਹੀ ਆ। ਉਧਰ ਹੈਗਾ ਗੁਰਦੁਆਰਾ ਸਾਹਿਬ, ਉਧਰ ਚੈੱਕ ਕਰੋ ਓਏ।
ਮਿੱਤਰੋ, ਦੁੱਧ ਪੀ ਰਹੇ ਨੇ ਮੁੰਡੇ ਕਹਿੰਦੇ।
ਓਏ ਇੱਕ ਮਿੰਟ ਗੱਲ ਸੁਣ ਤੂੰ। ਜੇ ਤਾਂ ਨਾ ਬਲੌਗ ਦੇ ਵਿੱਚ ਥੋੜੀ ਉਹਨਾਂ ਦੀ ਮਸ਼ਹੂਰੀ ਕਰਾਉਣੀ ਤੂੰ ਅੰਕਲ ਦੁੱਧ 'ਚ ਪੱਤੀ ਕੱਢ ਤੇ ਉਂਗਲ ਭਰਾ ਦੋ।
ਗੱਗ ਬੰਦ ਕਰ ਲਾ, ਮੈਂ ਤੇਰਾ ਫੋਨ ਬੰਦ ਲਾ ਕੱਕ, ਮੈਂ ਸੀਰੀਅਸ ਕਹਿ ਰਿਹਾ, ਏਦਾਂ ਦੀਆਂ ਸੀਰੀਅਸ ਗੱਲਾਂ ਨਾ ਇੱਥੇ ਲਿਆਇਆ ਕਰ।
ਮੈਂ ਸਿੱਧਾ ਇਹਨੂੰ ਕਹਿ ਆ ਹੋਵੇ।
ਜੋ ਮੈਨੂੰ ਨਾ ਲੈ ਚ ਲੈ।
ਕਿਹਨੂੰ?
ਜੋ ਐਂ ਤੈਨੂੰ ਚੱਕਣਾ।
ਤੇਰੇ ਵਿਊ ਤਾਂ ਹੀ ਨਹੀਂ ਵੱਧਦੇ।
ਚੱਲ ਪਿੱਛੇ ਹੋ।